ਉਹ ਸਾਰਾ ਟੱਬਰ ਬੜਾ ਸਿਆਣਾ ਵਾ, ਨਾਲੇ ਉਹਦੇ ਨਾਨਕੇ ਜਿਹੜੇ ਆ ਨਾ ਬਥੇਰਾ ਸਾਥ ਦਿੰਦੇ ਆ, ਆਪੇ ਕਿਤੇ ਨਾ ਕਿਤੇ ਕਰਵਾ ਦੇਣਗੇ। ਤੁਸੀਂ ਵਿੱਚੋਂ ਕੁਝ ਲੈਣਾ ਵਾ? ਕੱਲ ਨੂੰ ਰੱਬ ਨਾ ਕਰੇ ਮੁੰਡਾ ਕੋਈ ਨਸ਼ਾ ਪੱਤਾ ਕਰਦਾ ਹੋਇਆ, ਸਾਰੀ ਗੱਲ ਤੁਹਾਡੇ ਤੇ ਆਉਣੀ ਆ ਵੀ ਚਾਚੇ ਨੇ ਕਰਵਾਇਆ ਸੀ, ਕੁੜੀ ਨੂੰ ਡੋਬ ਕੇ ਰੱਖਤਾ ਵਾ।
ਘਰ ਦਾ ਖਰਚਾ ਚਲਾਉਂਦੀ।
ਤੁਸੀਂ ਚੁੱਪ ਹੀ ਕੀਤੇ ਰਹੋ, ਜਿੱਥੇ ਗੱਲ ਹੈਗੀ ਨਾ ਇੱਥੇ ਠੱਪ ਕਰ ਦੋ, ਅਸੀਂ ਕਿਸੇ ਗੱਲ ਵਿੱਚ ਨਹੀਂ ਆਉਣਾ। ਤੇ ਆਣ ਕੇ ਰੋਟੀ ਖਾਓ, ਹੋਰ ਬਾਹਰੋਂ ਸ਼ਲੋਕ ਸੁਣ ਆਏ ਆ, ਆਣ ਕੇ ਮੇਰੇ ਕੰਨਾਂ 'ਚ ਡਹਿ ਪਏ ਦੱਸਣ ਏਦਾਂ ਤੇ ਏਦਾਂ।
ਮੰਮੀ, ਕੀ ਹੋਇਆ ਤੁਹਾਨੂੰ?
ਹਾਂ ਪੁੱਤ। ਪਤਾ ਨਹੀਂ ਮੈਨੂੰ ਨਾ ਬੁਖਾਰ ਜਿਹਾ ਹੋਇਆ ਸੀਗਾ ਸਵੇਰ ਦਾ।
ਹੁਣ ਠੀਕ ਹੋ ਤੁਸੀਂ? ਦਵਾਈ ਖਾ ਕੇ ਪਿਆ ਫਰਕ?
ਕੋ ਥੋੜਾ ਜਿਹਾ ਹੈ ਵਾ ਅੱਗੇ ਨਾਲ।
ਦੀਦੀ।
ਹਾਂ, ਆ ਗਈ ਆ?
ਹਾਂ ਦੀਦੀ, ਗਰਮੀ ਬੜੀ ਬਾਹਰ, ਪਾਣੀ ਲਿਆ ਦਿਓ, ਬਹੁਤ ਗਰਮੀ ਬਾਹਰ।
ਚੱਲ ਬਹਿ, ਮੈਂ ਪਾਣੀ ਲਿਆਉਣੀ ਆ, ਬਹਿ ਜਾ ਇੱਥੇ।
ਗਰਮੀ ਨੇ ਤੇ ਅੱਤ ਹੀ ਕਰਾਤੀ ਆ, ਬਹੁਤ ਗਰਮੀ ਲੱਗਣ ਦੀ।
ਹਲੇ ਪਾਣੀ।
ਦੀਦੀ, ਮੰਮੀ ਵੀ ਸੰਦੇ, ਮੰਮੀ ਕਿੱਥੇ ਚਲੇ ਗਏ ਆ?
ਮੰਮੀ ਤੇ ਸਵੇਰ ਦਾ ਬੁਖਾਰ ਬੜਾ ਚੜਿਆ ਸੀ ਤੇ ਦਵਾਈ ਲੈ ਕੇ ਆਈ ਆ।
ਮੰਮੀ ਠੀਕ ਨਹੀਂ ਆ?
ਆਹੋ, ਠੀਕ ਨਹੀਂ ਆ ਮੰਮੀ, ਉਹ ਅੰਦਰ ਲੰਮੇ ਪਏ ਦਵਾਈ ਖਾ ਕੇ।
ਕਿੱਥੇ ਮੰਮੀ? ਲੈ ਮੰਮੀ ਨੂੰ। ਅੱਛਾ, ਲਿਆ ਮੈਂ ਮੰਮੀ ਨੂੰ ਦੇਖ ਕੇ ਆਵਾਂ। ਮੰਮੀ, ਕੀ ਹੋਇਆ ਤੁਹਾਨੂੰ?
ਹਾਂ ਪੁੱਤ। ਪਤਾ ਨਹੀਂ ਮੈਨੂੰ ਨਾ ਬੁਖਾਰ ਜਿਹਾ ਹੋਇਆ ਸੀਗਾ ਸਵੇਰ ਦਾ।
ਹੁਣ ਠੀਕ ਹੋ ਤੁਸੀਂ? ਦਵਾਈ ਖਾ ਕੇ ਪਿਆ ਫਰਕ?
ਕੋ ਥੋੜਾ ਜਿਹਾ ਹੈ ਵਾ ਅੱਗੇ ਨਾਲ।
ਮੰਮੀ, ਤੁਸੀਂ ਦਵਾਈ ਲਿਆਂਦੀ ਆ?
ਆਹੋ, ਲੈਂਦੀ ਆ ਦਵਾਈ ਦਾ ਤੈਨੂੰ ਕੀ ਦੱਸਾਂ।
ਲਿਆਂਦੀ ਆ?
ਲਿਆਂਦੀ ਆ ਦਵਾਈ। ਮੰਮੀ ਤੇ ਜ਼ਿਆਦਾ ਹੋ ਗਏ ਤੇ ਘਰ ਤੂੰ ਵੀ ਨਹੀਂ, ਤੈਨੂੰ ਪਤਾ ਮੈਨੂੰ ਸਕੂਟਰੀ ਤੇ ਆਉਂਦੀ ਨਹੀਂ ਚਲਾਉਣੀ।
ਹੂੰ। ਤੇ ਤੁਸੀਂ ਮੈਨੂੰ ਫੋਨ ਕਰ ਲੈਂਦੇ ਤੇ ਮੈਂ ਆ ਜਾਣਾ ਸੀ।
ਫੋਨ ਤੈਨੂੰ ਕੀ ਕਰਦੀ, ਮੈਂ ਕਿਹਾ ਕਿ ਚੱਲ ਉੱਥੇ ਡਈ ਹੋਣੀ ਆ ਲੈਕਚਰ ਲਵਾਉਣ, ਤੇ ਮੈਂ ਕੀਤਾ ਕਰਨ ਨੂੰ ਫੋਨ।
ਅੱਛਾ।
ਤੇ ਉਹਨੂੰ ਮੈਂ ਦੱਸਿਆ, ਤੇ ਉਹ ਮੈਨੂੰ ਕਹਿੰਦਾ ਦੀਦੀ ਮੈਂ ਆ ਜਾਣਾ ਹੁਣੇ ਦੋ ਮਿੰਟ ਚ ਤੇ ਤੁਸੀਂ ਰੁਕੋ ਮੈਂ ਆ ਗਿਆ। ਕਿੰਨਾ ਚਿਰ ਡਿੱਕਿਆ, ਵੀਹ ਪੱਚੀ ਮਿੰਟ, ਆਇਆ ਨਹੀਂ ਕਰਨ ਮੁੜ ਕੇ।
ਚਾਚੀ ਨੂੰ ਪਤਾ ਲੱਗਾ ਹੋਣਾ, ਚਾਚੀ ਨੇ ਵੀ ਆਉਣ ਦਿੱਤਾ ਹੋਣਾ, ਹੈ ਤਾਂ ਬੜੀ ਚਲਾਕ ਹੈ।
ਇਹੀ ਗੱਲ ਆ ਕਿ
ਤੇ ਫੇਰ ਤੁਸੀਂ ਕਿੱਦਾਂ ਗਏ ਦਵਾਈ ਲੈਣ?
ਜਾਣਾ ਕੀ ਆ, ਹੌਲੀ ਹੌਲੀ ਤੁਰ ਕੇ ਗਈ ਆ। ਇੰਨੀ ਗਰਮੀ ਚ ਨਾ ਕੋਈ ਆਉਂਦਿਆਂ ਟਾਈਮ ਮਿਲਿਆ ਕਿ ਕਿਸੇ ਨਾਲ ਬਹਿ ਕੇ ਚੱਲ ਜਾਈਏ ਤੇ ਨਾ ਕੋਈ ਜਾਂਦਿਆਂ ਟਾਈਮ ਹੀ।
ਹਾਂ, ਇੰਨੀ ਗਰਮੀ 'ਚ ਤੁਰ ਕੇ ਗਏ। ਦੇਖ ਲੈ ਦੀਦੀ, ਸ਼ਰੀਕਾ ਸ਼ਰੀਕਾ ਹੀ ਹੁੰਦਾ ਹੈ ਨਾ, ਹੈ ਤਾਂ ਸਾਡੇ ਚਾਚੀ ਦਾ ਮੁੰਡਾ ਹੀ ਹੈ ਨਾ।
ਆਹੋ, ਤੇ ਹੁਣ ਫਿਰ ਕੀ ਕਹੀਏ ਚਾਚੀ ਨੂੰ ਵੀ।
ਇਹੀ ਤਾਂ ਹੀ ਤੇ ਕਹਿੰਦੇ ਆ ਕਿ ਆਪਣਾ ਭਰਾ ਹੋਵੇ ਨਾ, ਬੰਦਾ ਸੌ ਦੁੱਖ ਸੁੱਖ ਫੋਲ ਲੈਂਦਾ। ਦੁੱਖ ਦੇ ਵੇਲੇ ਵੀ ਉਹਨੇ ਸਾਥ ਦੇਣਾ ਤੇ ਸੁੱਖ ਦੇ ਵੇਲੇ ਵੀ ਉਹਨੇ ਸਾਥ ਦੇਣਾ। ਹੁਣ ਹੈ ਤੇ ਇਹ ਸ਼ਰੀਕਾ ਹੀ ਹੈ ਨਾ।
ਤਾਂ ਹੀ ਤੇ ਫਿਰ ਮੇਰੇ ਵੀ ਦਿਲ ਨੂੰ ਇੰਨੀ ਗੱਲ ਲੱਗੀ, ਮੈਂ ਕਿਹਾ ਆਪਣਾ ਹੁੰਦਾ ਨਾ ਤੇ ਕਿਤੇ ਉਹਨੇ ਉਸੇ ਟਾਈਮ ਤੁਰ ਪੈਣਾ ਸੀ, ਕਹਿਣ ਦੀ ਲੋੜ ਨਹੀਂ ਪੈਣੀ।
ਉਹੀ ਤੇ ਗੱਲ ਹੈ, ਪਰ ਹੁਣ ਚਲੋ ਕੀ ਕਰਨਾ, ਹੁਣ ਚਲੋ ਦਵਾਈ ਆ ਗਈ ਹੈ ਨਾ, ਕੋਈ ਨਾ ਕੱਲ ਜੇ ਮੰਮੀ ਨਹੀਂ ਠੀਕ ਹੋਣਗੇ ਮੈਂ ਘਰ ਰਹਿ ਲੂੰਗੀ ਤੇ ਫਿਰ ਦਵਾਈ ਮੰਮੀ ਨੂੰ ਦੁ- ਦੁਬਾਰਾ ਚੈੱਕਅਪ ਕਰਵਾ ਆਵਾਂਗੇ।
ਲੈ ਆ। ਆਹੋ, ਠੀਕ ਨਹੀਂ ਹੁੰਦਾ, ਮੈਂ ਦਿੱਤੀ ਦਵਾਈ ਹੁਣ।
ਚਲੋ ਮੈਂ ਫਿਰ ਚੇਂਜ ਕਰ ਲਾਂ, ਗਰਮੀ ਬੜੀ ਲੱਗ।
ਕਰ ਲਾ, ਨਾਲੇ ਮੰਮੀ ਵੀ ਰੈਸਟ ਕਰਨਗੇ।
ਹਾਂਜੀ ਹਾਂਜੀ ਠੀਕ।
ਚੱਲ ਮੈਂ ਰੋਟੀ ਬਣਾਉਣੀ ਫਿਰ।
ਚਲੋ।
ਲੈ ਰਮਨ ਨਾਲ ਗੱਲ ਕਰਨੀ, ਬਾਹਰ ਹੀ ਬੈਠੀ ਆ, ਇੱਥੇ ਗੱਲ ਕਰ ਲੈਂਦੇ ਇਹਦੇ ਨਾਲ।
ਕਦੋਂ ਦੇ ਗਏ ਤੁਸੀਂ? ਮੈਂ ਤੁਹਾਨੂੰ ਉਡੀਕਣ ਡਈ ਆ ਵੀ ਹੁਣ ਵੀ ਆਉਂਦੇ, ਹੁਣ ਵੀ ਆਉਂਦੇ। ਜਦੋਂ ਤੁਸੀਂ ਘਰੋਂ ਚਲ ਜਾਣਾ ਹੁੰਦਾ ਨਾ, ਮਗਰ ਦਾ ਧਿਆਨ ਤੇ ਭੁੱਲ ਹੀ ਜਾਂਦਾ ਵਾ ਵੀ ਘਰ ਵੀ ਕੋਈ ਹੈਗਾ ਵਾ। ਕਰਨ ਟਿਊਸ਼ਨ ਗਿਆ ਵਾ ਤੇ ਮੈਂ ਇਕੱਲੀ ਘਰ ਕੀ ਕਰਾਂ?
ਉਹ ਮੇਰੀ ਗੱਲ ਸੁਣਨਾ, ਮੈਨੂੰ ਮਿਲ ਪਿਆ ਸੀ ਮਿੰਟੂ।
ਅੱਛਾ।
ਉਹ ਗੱਲ ਕਰਨ ਡਿਆ ਸੀ ਆਪਣੀ ਨਵਦੀਪ ਦੀ ਵੀ ਕੁੜੀ ਭਲੀ ਮਾਨਸ ਵਾ ਤੇ ਉਹਦਾ ਕਿਤੇ ਰਿਸ਼ਤਾ ਕਰਾਦਾ।
ਅੱਛਾ।
ਤੇ ਮੈਂ ਕਿਹਾ ਵੀ ਮੁੰਡਾ ਕੀ ਕਰਦਾ? ਕਹਿੰਦਾ ਵੀ ਮੁੰਡਾ ਮੁਲਾਜ਼ਮ ਆ। ਤੇ ਮੈਂ ਕਿਹਾ ਯਾਰ ਇਹ ਤੇ ਇੰਨੀ ਪੜ੍ਹੀ ਲਿਖੀ ਨਹੀਂ ਆ। ਤੇ ਉਹ ਕਹਿੰਦੇ ਵੀ ਸਾਨੂੰ ਪੜ੍ਹੀ ਲਿਖੀ ਨਹੀਂ ਚਾਹੀਦੀ, ਮਾਂ ਉਹਦੀ ਰਹਿੰਦੀ ਆ ਬਿਮਾਰ ਤੇ ਸਾਡਾ ਰੋਟੀ ਪਾਣੀ ਪੱਕਦਾ ਜਾਏ ਇੰਨਾ ਹੀ ਬੜਾ ਵਾ।
ਅੱਛਾ। ਤੁਸੀਂ ਨਾ ਗਾਂਹ ਗਾਂਹ ਹੋ ਕੇ ਤੇ ਬਹੁਤੇ ਸਿਆਣੇ ਨਾ ਬਣਿਆ ਕਰੋ। ਮੇਰੀ ਸੁਣ ਲਓ ਗੱਲ, ਉਹ ਕੁੜੀਆਂ ਕੰਮ ਧੰਦਾ ਘੱਟ ਹੀ ਕਰਦੀਆਂ ਵਾ, ਉਹਨਾਂ ਦੀ ਮਾਂ ਹੀ ਰੋਟੀ ਪਾਣੀ ਬਣਾਉਂਦੀ ਆ। ਮੁੜ ਕੇ ਕੱਲ ਨੂੰ ਲਾਮਾ ਆਇਆ ਫੇਰ ਚੰਗੇ ਰਹੋਗੇ? ਉਹਨਾਂ ਦਾ ਕਿਹੜਾ ਪਿਓ ਸਿਰ ਤੇ ਆ ਕਿ ਜਿਨ੍ਹਾਂ ਨੇ ਪਿਓ ਨੂੰ ਕਹਿਣਾ ਵਾ? ਮੁੜ ਕੇ ਚਾਚੇ ਨੂੰ ਗਾਂਹ ਹੋ ਕੇ ਜਾਣਾ ਪੈਣਾ ਵਾ ਤੇ ਗੱਲਾਂ ਸੁਣਨੀਆਂ ਪੈਣੀਆਂ ਜੇ।
ਤੇ ਰਮਨ ਹੁਣ ਉਹਦੇ ਪਿਓ ਦੀ ਥਾਂ ਮੈਨੂੰ ਹੀ ਲੈਣੀ ਪੈਣੀ ਆ।
ਤੇ ਲਓ ਤੇ ਫਿਰ ਗੱਲਾਂ ਕਰਵਾਇਓ। ਨਾਲੇ ਜਿਹੜਾ ਸਰਕਾਰੀ ਮੁਲਾਜ਼ਮ ਆ, ਉਹਨੇ ਗਾੜੀ ਕੁਛ ਨੀ ਵੇਖਣਾ, ਉਹਨੇ ਘਰ ਕੁੱਲਾ ਵੀ ਵੇਖਣਾ ਵਾ। ਉਹਨੇ ਗਾੜੀ ਵੇਖਣਾ ਵੀ ਜਾ ਕੇ ਬਹੂੰਗਾ ਕਿੱਥੇ। ਜੇ ਪਿਓ ਨੀ ਤੇ ਭਰਾ ਹੀ ਹੋਵੇ, ਇੱਕ ਜਾਣਾ ਤੇ ਹੋਵੇ। ਬੁੜੀਆਂ ਵਿੱਚ ਆਣ ਕੇ ਬਹਿਣਾ ਉਹਨੇ, ਉਹਦੇ ਨਾਲ ਦੋ ਚਾਰ ਬੰਦੇ ਖਾਣ ਪੀਣ ਵਾਲੇ ਵੀ ਆਉਣੇ ਆ।
ਰਮਨ ਉਹ ਗੱਲ ਹੋਈ ਹੈ ਮੇਰੀ ਸਾਰੀ ਉਹਦੇ ਨਾਲ। ਉਹ ਕਹਿੰਦੇ ਨਾ ਹੀ ਲੈਣਾ ਨਾ ਦੇਣਾ, ਕੋਈ ਚੀਜ਼ ਨਹੀਂ, ਚੁੰਨੀ ਚੜਾ ਕਰਾਂਗੇ ਤੇ ਬਸ।
ਪਹਿਲਾਂ ਲੋਕੀ ਏਦਾਂ ਹੀ ਕਹਿੰਦੇ ਹੁੰਦੇ ਆ, ਜਦੋਂ ਵਿਆਹ ਹੋ ਜੇ ਨਾ ਫੇਰ ਕੁੜੀ ਨੂੰ ਤੰਗੀਆਂ ਦਿੰਦੇ ਹੁੰਦੇ ਆ। ਤੁਸੀਂ ਮੇਰੀ ਗੱਲ ਸਮਝਦੇ ਨੀ, ਤੁਹਾਨੂੰ ਨੀ ਪਤਾ।
ਉਹ ਰਮਨ ਉਹਦੀ ਸੱਸ ਹੈਗੀ ਹੈ ਮੰਜੇ ਤੇ, ਲੋਕਾਂ ਇਹ ਨਹੀਂ ਵੇਖਣਾ ਉਹਨੂੰ ਕਿਹਨੇ ਸਾਂਭਣਾ।
ਮੈਂ ਤੁਹਾਨੂੰ ਸੌ ਦੀ ਇੱਕੋ ਗੱਲ ਦੱਸਾਂ, ਤੁਸੀਂ ਕਿਸੇ ਗੱਲ 'ਚ ਨਾ ਆਓ। ਉਹ ਸਾਰਾ ਟੱਬਰ ਬੜਾ ਸਿਆਣਾ ਵਾ, ਨਾਲੇ ਉਹਦੇ ਨਾਨਕੇ ਜਿਹੜੇ ਆ ਨਾ ਬਥੇਰਾ ਸਾਥ ਦਿੰਦੇ ਆ, ਆਪੇ ਕਿਤੇ ਨਾ ਕਿਤੇ ਕਰਵਾ ਦੇਣਗੇ। ਤੁਸੀਂ ਵਿੱਚੋਂ ਕੁਝ ਲੈਣਾ ਵਾ? ਕੱਲ ਨੂੰ ਰੱਬ ਨਾ ਕਰੇ ਮੁੰਡਾ ਕੋਈ ਨਸ਼ਾ ਪੱਤਾ ਕਰਦਾ ਹੋਇਆ, ਸਾਰੀ ਗੱਲ ਤੁਹਾਡੇ ਤੇ ਆਉਣੀ ਆ ਵੀ ਚਾਚੇ ਨੇ ਕਰਵਾਇਆ ਸੀ, ਕੁੜੀ ਨੂੰ ਡੋਬ ਕੇ ਰੱਖਤਾ ਵਾ।
ਤੇ ਰਮਨ ਅਸੀਂ ਰਿਸ਼ਤਾ ਵੇਖ ਕੇ ਕਰਨਾ ਵਾ, ਅਸੀਂ ਏਦਾਂ ਥੋੜੀ ਸੁੱਟ ਦੇਣੀ ਕੁੜੀ।
ਐਵੇਂ ਨਾ ਕਿਸੇ ਦੀ ਗੱਲ ਵਿੱਚ ਨਹੀਂ ਆਈਦਾ ਹੁੰਦਾ। ਸੁਣ ਗਈ ਨਾ ਮੇਰੀ ਗੱਲ? ਸਾਰੀ ਉਮਰ ਨਾ ਤੁਸੀਂ ਤਾਂ ਗੱਲਾਂ ਸੁਣ ਲੋਗੇ, ਮੇਰੇ ਕੋਲ ਨਹੀਂ ਜੇ ਸੁਣੀਆਂ ਜਾਣੀਆਂ। ਜੇ ਕੱਲ ਨੂੰ ਕਿਸੇ ਨੇ ਗੱਲ ਕੀਤੀ ਨਾ, ਮੈਂ ਫਿਰ ਜਵਾਬ ਦੇ ਦੇਣਾ ਜੀ।
ਮੇਰੀ ਗੱਲ ਸੁਣ, ਮੈਂ ਨਾ ਕਰਾਉਂਗਾ ਤੇ ਜੇ ਉਹਨਾਂ ਭਾਬੀ ਦਾ ਹੀ ਕਰ ਲਿਆ ਰਿਸ਼ਤਾ ਤੇ ਫਿਰ ਮੇਰੇ ਪੱਲੇ ਕੀ ਰਹੂਗਾ? ਤੂੰ ਵੀ ਸਿਆਣੀ ਆ।
ਉਹਨੂੰ ਕਹੋ ਵੀ ਕੋਈ ਵਾਈ ਜੋਤੀ ਵਾਲਾ ਹੋਏਗਾ ਤੇ ਲੱਭ, ਨੌਕਰੀ ਵਾਲਾ ਨਾ ਲੱਭ। ਨੌਕਰੀ ਵਾਲਿਆਂ ਨੇ ਦਾਜ ਦਾਉਣ ਮੰਗਣਾ ਵਾ। ਗੱਡੀ ਤੋਂ ਘੱਟ ਤਾਂ ਅੱਜ ਕੱਲ ਲੋਕੀ ਗੱਲ ਹੀ ਨਹੀਂ ਕਰਦੇ। ਜਿੰਨੇ ਅੱਸੀ ਪਚਾਸੀ ਹਜ਼ਾਰ ਤਨਖਾਹ ਲੈਣੀ ਆ ਨਾ, ਉਹ ਵੀ ਕਹਿੰਦਾ ਵਾ ਦਾਜ ਵਿੱਚ ਵੱਡੀ ਗੱਡੀ ਆਵੇ।
ਯਾਰ ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਉਹ ਕਹਿੰਦਾ ਮੈਂ ਉਹਨੂੰ ਸਾਰੀ ਹਕੀਕਤ ਦੱਸੀ ਇਹਨਾਂ ਦੀ ਵੀ ਉਹਨਾਂ ਦੇ ਘਰ ਵੀ ਦੋ ਹੀ ਭੈਣਾਂ ਵਾ, ਪਿਓ ਹੈ ਨਹੀਂ ਸਿਰ ਤੇ, ਤੇ ਉਹ ਇਹ ਜਿਹੜੀ ਨਿੱਕੀ ਉਹ ਪੜ੍ਹਦੀ ਆ ਤੇ ਜਿਹੜੀ ਵੱਡੀ ਆ ਉਹ ਸਿਲਾਈ ਕਢਾਈ ਦਾ ਕੰਮ ਕਰਕੇ ਤੇ ਆਪਣਾ ਘਰ ਦਾ ਖਰਚਾ ਚਲਾਉਂਦੀ।
ਤੁਸੀਂ ਚੁੱਪ ਹੀ ਕੀਤੇ ਰਹੋ, ਜਿੱਥੇ ਗੱਲ ਹੈਗੀ ਨਾ ਇੱਥੇ ਠੱਪ ਕਰ ਦੋ। ਅਸੀਂ ਕਿਸੇ ਗੱਲ ਵਿੱਚ ਨਹੀਂ ਆਉਣਾ। ਤੇ ਆਣ ਕੇ ਰੋਟੀ ਖਾਓ। ਹੋਰ ਬਾਹਰੋਂ ਸ਼ਲੋਕ ਸੁਣ ਆਏ ਆ, ਆਣ ਕੇ ਮੇਰੇ ਕੰਨਾਂ 'ਚ ਡਹਿ ਪਏ ਦੱਸਣ ਏਦਾਂ ਤੇ ਏਦਾਂ।
ਮੈਂ ਤੇ ਸੋਚਿਆ ਸੀ ਵੀ ਰਮਨ ਨਾਲ ਜਾ ਕੇ ਸਲਾਹ ਕਰਦਾ, ਇਹ ਤਾਂ ਸਗੋਂ ਹੋਰ ਹੀ ਗੱਲਾਂ ਕਰੀ ਜਾਣ ਡਈ ਆ, ਤੁਸੀਂ ਉਹਨਾਂ ਦੀਆਂ ਗੱਲਾਂ 'ਚ ਨਾ ਆਇਓ, ਫਲਾਣਾ ਢੀਂਗ ਆ। ਕੁੜੀ ਤੇ ਉਹਨਾਂ ਵਿਚਾਰਿਆਂ ਅਕਸਰ ਮੰਗਣੀ ਆ, ਅਸੀਂ ਨਾ ਕਰਾਵਾਂਗੇ ਤੇ ਹੋਰ ਕੋਈ ਕਰਾ ਦੂਗਾ।
ਇਹਨੇ ਵੀ ਤਾਂ ਹੱਦ ਕਰਤੀ ਇਹ ਗੱਲ ਵਾਲੀ। ਚਲੋ ਵੇਖਦੇ ਆ, ਨਹੀਂ ਤੇ ਜਵਾਬ ਦੇ ਦੂੰ, ਕੀ ਕਰਨਾ ਫਿਰ।
ਰਮਨ, ਕੀ ਵੇਖਣ ਦੀ ਫੋਨ 'ਚ?
ਕੁਛ ਨਹੀਂ, ਬਸ ਓਦਾਂ ਹੀ। ਹਾਂਜੀ, ਦੱਸੋ ਦੀਦੀ।
ਤੇ ਮੈਂ ਕਿਹਾ ਚੱਲ ਮੰਮੀ ਤਾਂ ਹੁਣ ਠੀਕ ਹੈ, ਚੱਲ ਤੈਨੂੰ ਪੁੱਛਾਂ ਕਿੱਦਾਂ ਫਿਰ ਕਾਲਜ ਦਾ?
ਕਾਲਜ ਵਧੀਆ ਸੀ।
ਵਧੀਆ?
ਹੂੰ।
ਕੈਂਪਸ ਵਗੈਰਾ ਸਾਰਾ ਠੀਕ ਠਾਕ ਆ?
ਹਾਂ, ਵਧੀਆ ਕਾਲਜ, ਬੜਾ ਵਧੀਆ ਉਹਨਾਂ ਦਾ ਸਾਰਾ, ਮਤਲਬ ਕਿ ਕਲਾਸਰੂਮ ਵਗੈਰਾ ਬੜੇ ਵਧੀਆ ਏ, ਹੈਗੇ ਫੁੱਲੀ ਏਸੀ ਹੈ। ਜਿੱਦਾਂ ਹੁਣ ਗਰਮੀ ਆ ਤੇ ਏਸੀ ਵਗੈਰਾ ਸਾਰੇ ਚੱਲਦੇ ਆ। ਫਿਰ ਕੰਟੀਨ ਆ, ਫਿਰ ਲੈਬੋਰਟਰੀਜ਼ ਆ, ਸਾਇੰਸ ਦੀ ਅ, ਅਲੱਗ ਆ, ਫਿਰ ਬਾਕੀ ਅਲੱਗ ਆ, ਇੱਦਾਂ ਲੈਬੋਰਟਰੀਆਂ। ਬੜਾ ਵਧੀਆ ਵਧੀਆ ਲੱਗਾ ਮਤਲਬ ਕਿ।
ਸਟਾਫ ਵਗੈਰਾ ਠੀਕ ਆ?
ਹਾਂ, ਹਜੇ ਤੇ ਦੋ ਕੁ ਦਿਨ ਹੋਏ ਨਾ, ਹਜੇ ਤੇ ਸਾਰੇ ਵਧੀਆ ਹੀ ਲੱਗਣ ਦੇ ਆ।
ਆਹੋ, ਨਹੀਂ ਚੱਲ ਇਨਵਾਇਰਮੈਂਟ ਠੀਕ ਹੋਵੇ ਉੱਥੋਂ ਦਾ ਮਾਹੌਲ ਚਾਲ ਤੇ ਫਿਰ ਤੇ ਸਹੀ ਆ।
ਹੂੰ। ਹਾਂ, ਇਹੀ ਨਾ, ਇਨਵਾਇਰਮੈਂਟ ਤੇ ਬਹੁਤ ਵਧੀਆ।
ਤੇ ਸਿੰਮੀ ਸਿੰਮੀ ਨੇ ਲੈ ਲਈ ਐਡਮਿਸ਼ਨ ਉਹਨੇ ਵੀ?
ਹਾਂ, ਉਹ ਉਹ ਹਜੇ ਆਈ ਨਹੀਂ ਆ, ਐਡਮਿਸ਼ਨ ਤੇ ਲੈ ਲਈ ਆ ਤੇ ਆਊਗੀ ਕੱਲ ਪਰਸੋਂ।
ਠੀਕ ਹੈ
ਉਹਨੂੰ ਕੋਈ ਕੰਮ ਪੈ ਗਿਆ ਸੀ ਤੇ ਫਿਰ ਹੁਣ ਆਊਗੀ।
ਠੀਕ ਹੈ, ਠੀਕ, ਮਤਲਬ ਸਹੀ ਲੱਗਾ ਤੈਨੂੰ?
ਹਾਂ, ਮੈਨੂੰ ਕਾਲਜ ਬੜਾ ਵਧੀਆ ਲੱਗਾ।
ਚੱਲ ਬਸ ਠੀਕ ਆ, ਵਧੀਆ ਲੱਗਾ ਤੇ ਬਸ ਠੀਕ ਆ ਤੇ ਫਿਰ।
ਮੈਂ ਸੋਚਣ ਨਹੀਂ ਸੀ ਦੀਦੀ, ਕਰਨ ਨੇ ਏਦਾਂ ਕੀਤਾ ਸਾਡੇ ਨਾਲ ਹਨਾ, ਕਿ ਫੋਨ ਕੀਤਾ ਤੇ ਆਇਆ ਨਹੀਂ। ਜੇ ਕਿਤੇ ਮੈਨੂੰ ਰਸਤੇ 'ਚ ਮਿਲਿਆ ਨਾ ਤੇ ਫਿਰ ਮੈਂ ਉਹਦੀ ਲਾਹ ਪਾ ਕਰ ਦੇਣੀ ਹੈ, ਤੇ ਮੇਰੇ ਤੋਂ ਛੋਟਾ ਹੀ ਹੈ ਨਾ।
ਚੱਲ ਛੱਡ, ਉਹਦਾ ਵੀ ਕੋਈ ਕਸੂਰ ਨਹੀਂ, ਚਾਚੀ ਨੀ ਕਿਸੇ ਪਾਸੇ ਲੱਗਣ ਦਿੰਦੀ, ਤੈਨੂੰ ਪਤਾ ਤੇ ਹੈ।
ਚਾਚੀ ਨਹੀਂ ਪਾਸੇ ਲੱਗਣ ਦਿੱਤੀ, ਚੱਲ ਮਾੜਾ ਮੋਟਾ ਕਹਿ ਤੇ ਸਕਦਾ। ਜੇ ਚਾਚੀ ਨਹੀਂ ਕਿਸੇ ਪਾਸੇ ਲੱਗਣ ਦੇਣ ਦੀ, ਚਾਚਾ ਜੀ ਨੂੰ ਕਹਿੰਦਾ ਕਿ ਨਹੀਂ ਮੰਮੀ ਉਹ ਠੀਕ ਨਹੀਂ ਤਾਈ ਜੀ ਹਨਾ, ਮੰਮੀ ਜਿੱਦਾਂ ਠੀਕ ਨਹੀਂ ਸੀ, ਕਮ ਸੇ ਕਮ ਜਾਂ ਤੁਹਾਨੂੰ ਫੋਨ ਕਰ ਦਿੰਦਾ। ਜਦੋਂ ਚਾਚੀ ਨੇ ਮਨਾ ਕਰਤਾ ਕਿ ਨਹੀਂ ਜਾਣਾ, ਤੁਹਾਨੂੰ ਅੰਦਰ ਜਾਂ ਸਾਈਡ ਤੇ ਹੋ ਕੇ ਫੋਨ ਕਰਦਾ ਕਿ ਦੀਦੀ ਮੈਨੂੰ ਮੰਮੀ ਨੇ ਮਨਾ ਕਰਤਾ ਤੇ ਤੁਸੀਂ ਦੇਖ ਲਓ ਕਿਸੇ ਹੋਰ ਨੂੰ ਲੈ ਜਾਓ। ਇਹ ਤੇ ਉਹਦਾ ਫਰਜ਼ ਬਣਦਾ ਹੀ ਸੀ ਨਾ।
ਕੀ ਕਹਿਣਾ, ਤੈਨੂੰ ਪਤਾ ਜਦੋਂ ਫਿਰ ਚਾਚੀ ਜੀ ਬੋਲਣ ਲੱਗਦੇ ਆ ਨਾ, ਫਿਰ ਓਦਾਂ ਹੀ ਉਹਦਾ ਦਿਮਾਗ ਨਹੀਂ ਕੰਮ ਕੀਤਾ ਹੋਣਾ।
ਮੈਂ ਤੇ ਉਦੋਂ ਦੀ ਸੋਚਣ ਨੀ, ਮੈਂ ਤੇ ਸੱਚੀ ਦੀਦੀ ਉਦੋਂ ਦੀ ਇਹੀ ਸੋਚਣ ਨੀ ਆ ਕਿ ਰੱਬ ਸਾਨੂੰ ਇੱਕ ਵੀਰਾ ਦੇ ਹੀ ਦਿੰਦਾ, ਕਮ ਸੇ ਕਮ ਆਹ ਵਾਲੇ ਦਿਨ ਤੇ ਨਾ ਵੇਖਣੇ ਪੈਂਦੇ ਕਿਸੇ ਦੇ ਤਰਲੇ ਮਾਰਨੇ ਤੇ ਬਾਅਦ ਚ ਏਦਾਂ ਹੀ ਉਦਾਸ ਹੋਣਾ। ਚੱਲ ਮੰਮੀ ਦਾ ਸਹਾਰਾ ਤੇ ਬਣਦਾ। ਬੁਢਾਪੇ 'ਚ ਬੜਾ ਬੜੀ ਲੋੜ ਹੁੰਦੀ ਹੈ ਮੁੰਡੇ ਦੀ, ਬੁਢਾਪੇ 'ਚ ਸਹਾਰਾ ਬਣਦਾ।
ਆਹੋ ਇਹ ਤੇ ਹੈ ਨਾ,
ਚੱਲ ਕੁੜੀਆਂ ਵੀ ਸਹਾਰਾ ਬਣਦੀਆਂ, ਇਹ ਨਹੀਂ ਹੈ, ਪਰ ਜਦੋਂ ਅਗਲੇ ਘਰ ਚਲੇ ਜਾਣ ਨਾ, ਅਗਲੇ ਪਤਾ ਨਹੀਂ ਕਿੱਦਾਂ ਦੇ ਮਿਲਦੇ ਆ। ਤੇ
ਇਹ ਤੇ ਹੈ, ਚਲੋ ਇਹ ਸੋਚੀਦਾ ਤੇ ਹੈ, ਪਰ ਕੀ ਕਰੀਏ ਹੁਣ ਫਿਰ ਨਹੀਂ ਹੈਗਾ ਤੇ ਸਾਨੂੰ ਮੁੰਡਿਆਂ ਵਾਂਗੂ।
ਜੇ ਹੁਣ ਅਸੀਂ ਮੰਮੀ ਨੂੰ ਆਪਾਂ ਮੁੰਡੇ ਬਣ ਕੇ ਦਿਖਾਵਾਂਗੇ ਹਨਾ, ਕੱਲ ਨੂੰ ਸਾਡੇ ਵਿਆਹ ਕਰਨੇ, ਅਸੀਂ ਅਗਲੇ ਘਰ ਚਲੇ ਜਾਣਾ ਹੈ। ਪਰ ਜੇ ਅਗਲਾ ਜਿਹੜਾ ਸਾਡਾ ਵੀ ਕੋਈ ਵੀ ਜਿਹੜਾ ਵੀ ਸਾਡਾ ਹਸਬੈਂਡ ਹੋਏਗਾ, ਉਹ ਇੱਥੇ ਰਹੂਗਾ, ਫਿਰ ਵੀ ਲੋਕਾਂ ਨੇ ਜੀਣ ਨਹੀਂ ਦੇਣਾ ਕਿ ਲੈ ਘਰ ਜਵਾਈ ਰੱਖਿਆ।
ਚੱਲ ਕੀ ਕਰਨਾ ਹੁਣ ਫਿਰ, ਜੋ ਹੁਣ ਰੱਬ ਨੇ ਸੋਚਿਆ ਆ ਉਹ ਬਹੂ ਆਪਣੇ ਆਪ ਤੇ ਹੁਣ ਬੀਤਣੀ ਆ ਤੇ ਉਹ ਸਹਿਣੀ ਵੀ ਪੈਣੀ ਆ।
ਦੁਨੀਆ ਬਹੁਤ ਗੱਲਾਂ ਬਹੁਤ ਕਰਦੇ। ਹੂੰ, ਉਹੀ ਨਾ। ਸ਼ੁਰੂ ਚ ਤੁਹਾਨੂੰ ਪਤਾ ਜਦੋਂ ਆਪਾਂ ਛੋਟੇ ਸੀ ਸਾਨੂੰ ਕਿੰਨਾ ਮਾਣ ਹੁੰਦਾ ਸੀ ਕਿ ਚੱਲ ਸਾਡਾ ਵੀਰਾ ਨਹੀਂ ਪਰ ਕਰਨ ਸਾਡਾ ਵੀਰਾ ਏ। ਹੁਣ ਜਿੱਦਾਂ ਵੱਡੇ ਹੋ ਗਏ ਤੇ ਹੁਣ ਮਾਣ ਹੀ ਟੁੱਟ ਗਿਆ ਇੱਕ ਹਿਸਾਬ, ਕਿਉਂਕਿ ਨਾ ਤੇ ਉਹ ਆਂਦਾ ਏ, ਜੇ ਆਵੇ ਵੀ ਚੱਲ ਚੱਲ ਚੱਲ। ਤੇ ਬਾਕੀ ਚਾਚੀ ਦਾ ਸੁਭਾਅ ਤੇ ਤੁਹਾਨੂੰ ਪਤਾ ਹੀ ਹੈ।
ਉਦੋਂ ਹੀ ਨਿਆਣੇ ਅਸੀਂ, ਹੁਣ ਬਹੂ ਹੁਣ ਫਿਰ ਰਿਸ਼ਤਿਆਂ ਦੀ ਸਮਝ ਆਉਣ ਲੱਗ ਪਈ ਆ, ਸਿਆਣੇ ਹੋ ਗਏ ਅਸੀਂ ਵੀ।
ਉਹੀ ਤੇ ਗੱਲ ਹੈ। ਸਮਝ ਆਉਣ ਲੱਗ ਪਈ ਤੇ ਹੁਣ ਬੜਾ ਦਿਲ ਕਈ ਵਾਰ ਦੁਖਦਾ। ਚੱਲ ਕੋਈ ਨੀ, ਚਲੋ ਕੋਈ ਨੀ ਦੀਦੀ।
ਚੱਲ ਕੋਈ ਨੀ, ਤੂੰ ਫਿਕਰ ਨਾ ਕਰਿਆ ਕਰ, ਜਿੰਨਾ ਚਿਰ ਤੱਕ ਹੈਗੀ ਆ ਜੋ ਕਰ ਸਕਦੀ ਮੈਂ ਕਰਨ ਦੀ, ਕੋਈ ਨੀ ਘਰ ਦੀ ਫਿਕਰ ਨਾ ਕਰਿਆ ਕਰ, ਤੂੰ ਆਪਣਾ ਮਨ ਲਾ ਕੇ ਪੜ੍ਹਾਈ ਕਰ।
ਉਹ ਤੇ ਹੈ। ਨਹੀਂ, ਮੈਂ ਪੜ੍ਹਾਈ ਮਨ ਲਾ ਕੇ ਕਰਨ ਦੀ, ਕੁਛ ਕੁ ਬੁੱਕਸ ਚਾਹੀਦੀਆਂ ਸੀ ਮੈਨੂੰ ਤੇ ਫਿਰ ਮੈਂ ਕਿਹਾ ਚੱਲ ਕੋਈ ਨੀ, ਮੰਮੀ ਨੂੰ ਕਵਾਂਗੀ ਕਿ ਦੁੱਧ ਦੇ ਪੈਸੇ ਆਏ ਹੋਣੇ ਥੋੜੇ ਬਹੁਤੇ।
ਤੇ ਜਿਹੜੇ ਕਹਿ ਜਿਨ੍ਹਾਂ ਨੂੰ ਕੋਈ ਗੱਲ ਨੀ। ਨਹੀਂ, ਮੇਰੇ ਕੋ ਵੀ ਹੁਣੇ ਆ ਸਿਲਾਈ ਦੇ ਪੈਸੇ ਤੇ ਲੈ ਲਈ ਮੇਰੇ ਕੋ ਤੇ ਤੂੰ ਲੈ ਆਈ ਬੁੱਕਸ। ਕੋਈ ਗੱਲ
ਆਹੋ, ਥੋੜੀਆਂ ਜਿਹੀ ਚਾਹੀਦੀਆਂ ਸੀ ਤੇ ਉਹ ਜ਼ਰੂਰੀ ਸੀ, ਥੋੜੇ ਪ੍ਰੈਕਟੀਕਲਸ ਵਗੈਰਾ ਬਣਾਉਣੇ ਹੁੰਦੇ ਆ, ਤੇ ਮੈਂ ਕਿਹਾ ਚੱਲ ਕੋਈ ਨੀ ਬੁੱਕਸ ਲੈ ਲੈ।
ਕੋਈ ਨੀ, ਸਵੇਰੇ ਮੇਰੇ ਕੋ ਪੈਸੇ ਲੈ ਜੀ ਜਿਹੜੇ ਮੇਰੇ ਕੋ ਹੈਗੇ ਤੇ ਕਿਤਾਬਾਂ ਲੈ ਆਈ ਜਾ ਕੇ ਜਿਹੜੀਆਂ ਲੈਣੀਆਂ।
ਚਲੋ ਠੀਕ ਹੈ ਦੀਦੀ। ਠੀਕ ਹੈ, ਮੰਮੀ ਰੋਟੀ ਬਣਾ ਲਈ ਹੈ, ਭੁੱਖ ਬੜੀ ਲੱਗੀ ਆ।
ਬਣਾ ਲਈਏ, ਚੱਲ ਆ, ਮੈਂ ਤੈਨੂੰ ਆਵਾਜ਼ ਹੀ ਮਾਰਨਾ ਹੀ ਨਾਲ ਮੈਂ ਕਿਹਾ ਕਾਲਜ ਦਾ ਪੁੱਛ, ਚੱਲ ਆ ਖਾਈਏ ਰੋਟੀ ਫਿਰ, ਨਾਲੇ ਮੰਮੀ ਨੂੰ ਵੀ ਦਈਏ।
ਚਲੋ ਠੀਕ ਹੈ ਦੀ, ਚਲੋ। ਹਾਂ, ਚਲੋ ਚਲੋ।
ਚੱਲ ਫਿਰ ਉੱਠ।